ਹੈਗਾ ਕਰੀਬ ਬਵੰਜਾ ਹਜ਼ਾਰ ਅੱਠ ਸੌ ਸਤਵੰਜਾ ਕਿਊਸਕ ਪਾਣੀ ਆ ਰਿਹਾ ਤੇ ਬਾਈ ਹਜ਼ਾਰ ਬਾਈ ਹਜ਼ਾਰ ਤੇਈ ਹਜ਼ਾਰ ਦੇ ਨੇੜੇ ਤੇ ਇੱਕ ਲੱਖ ਉਨੱਤੀ ਹਜ਼ਾਰ ਨੌ ਸੌ ਇਕੱਤੀ ਕਿਊਸਕ ਜਿਹੜਾ ਪਾਣੀ ਆ ਰਿਹਾ ਪੌਂਗ ਡੈਮ ਦੇ ਵਿੱਚ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫੇਰ ਅਸੀਂ ਤੁਹਾਡੇ ਨਾਲ ਪਾਣੀ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆਵਾਂ ਦੇ ਪੌਂਡ ਜਿਹੜੇ ਡੈਮ ਹੈਗੇ ਉਹਨਾਂ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਲਾਈਵ ਲੋਕੇਸ਼ਨ ਤੁਹਾਡੇ ਨਾਲ ਹਰੀਕੇ ਹੈਡਵਰਕਸ, ਜਿੱਥੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਆ। ਹਰੀਕੇ ਹੈਡਵਰਕਸ ਪਿੱਛੇ ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੀ। ਸੋ ਕਰੀਬ ਸੱਤ ਵੱਜ ਕੇ ਪੰਦਰਾਂ ਮਿੰਟ ਸ਼ਾਮ ਦੇ ਹੋ ਗਏ, ਤੀਹ ਜੁਲਾਈ ਸੱਤ ਵੱਜ ਕੇ ਪੰਦਰਾਂ ਮਿੰਟ ਸ਼ਾਮ ਦੇ। ਸੋ ਤਸਵੀਰਾਂ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਇਹ ਤਾਂ ਤੁਸੀਂ ਦਰਿਆ ਦੀ ਸਾਈਡ ਦੇਖ ਸਕਦੇ ਹੋ, ਫਿਰੋਜ਼ਪੁਰ ਵਾਲੀ ਸਾਈਡ ਤੇ ਅੱਗੇ ਇਹ ਹਰੀਕੇ ਜਿਹੜਾ ਬਾਈਪਾਸ ਹੈ ਬਣਿਆ, ਪੁਲ ਬਣਿਆ, ਉਹ ਤਸਵੀਰਾਂ ਤੇ ਦੂਸਰੇ ਬੰਨੇ ਜਿਹੜਾ ਹਰੀਕੇ ਹੈਡਵਰਕਸ ਤੁਸੀਂ ਦੇਖ ਸਕਦੇ ਹੋ। ਪਿੱਛੇ ਜੇਕਰ ਗੱਲ ਕਰੀਏ ਤੇ ਦੋਨਾਂ ਜਿਹੜੀਆਂ ਨਹਿਰਾਂ, ਰਾਜਸਥਾਨ ਦਾ ਫੀਡਰ ਤੇ ਫਿਰੋਜ਼ਪੁਰ ਫੀਡਰ, ਜਿਹੜੀਆਂ ਨਹਿਰਾਂ ਜਿੱਥੋਂ ਆਪਣਾ ਪਾਣੀ ਜਾਂਦਾ ਹੈਗਾ ਰਾਜਸਥਾਨ ਤੇ ਆਪਣੇ ਹੋਰ ਪੰਜਾਬ ਦੇ ਹਿੱਸਿਆਂ ਨੂੰ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਨਾਲ ਵੀ ਤੁਹਾਡੇ ਨਾਲ ਜਿਹੜੀ ਅੱਜ ਦੇ ਅੰਕੜੇ ਹੈਗੇ ਉਹ ਜ਼ਰੂਰ ਸ਼ੇਅਰ ਕਰ ਦਿੰਦੇ ਆ। ਇਹ ਸਵੇਰ ਦੇ ਅੰਕੜੇ ਅੱਜ ਛੇ ਵਜੇ ਦੇ, ਤੀਹ ਜੁਲਾਈ ਜੇਕਰ ਗੱਲ ਕਰੀਏ ਤੀਹ ਜੁਲਾਈ ਤੇ ਸਵੇਰ ਦੇ ਛੇ ਵਜੇ ਦੇ ਅੰਕੜੇ ਹੈਗੇ ਆ। ਭਾਖੜਾ ਡੈਮ ਦੀ ਗੱਲ ਕਰ ਲੈਂਦੇ ਆ ਤਾਂ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਸੋਲਾਂ ਸੌ ਪਚਾਸੀ ਤੱਕ ਜਿਹੜਾ ਪਾਣੀ ਦਾ ਪੱਧਰ ਹੋ ਸਕਦਾ, ਲੇਕਿਨ ਜੋ ਉਹਦੇ ਵਿੱਚ ਜਿਹੜਾ ਆਂਦਾ ਪੱਧਰ ਹੈਗਾ ਇਸ ਟਾਈਮ ਉਹ ਸੋਲਾਂ ਸੌ ਉੱਨੀ ਫੁੱਟ ਤੇ ਆ। ਸੋਲਾਂ ਸੌ ਉੱਨੀ ਫੁੱਟ ਦੇ ਕਰੀਬ, ਸੋਲਾਂ ਸੌ ਵੀਹ ਫੁੱਟ ਦੇ ਕਰੀਬ ਜਿਹੜਾ ਪਾਣੀ ਇਸ ਟਾਈਮ ਚੱਲ ਰਿਹਾ ਹੈਗਾ। ਤੀਹ ਜੁਲਾਈ ਸਵੇਰ ਦੇ ਸੱਤ ਵਜੇ ਦੀ, ਸਵੇਰ ਦੇ ਛੇ ਵਜੇ ਦੀ ਰਿਪੋਰਟ। ਸੋ ਇਹਦੇ ਵਿੱਚ ਜਿਹੜਾ ਪਾਣੀ ਹੈਗਾ, ਪਾਣੀ ਆ ਰਿਹਾ ਹੈਗਾ ਕਰੀਬ ਬਵੰਜਾ ਹਜ਼ਾਰ ਅੱਠ ਸੌ ਸਤਵੰਜਾ ਕਿਊਸਕ ਪਾਣੀ ਆ ਰਿਹਾ ਤੇ ਬਾਈ ਹਜ਼ਾਰ ਬਾਈ ਹਜ਼ਾਰ ਤੇਈ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਇੱਥੇ ਪਾਣੀ ਹਰੀਕੇ ਹੈਡਵਰਕਸ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ, ਇੱਥੇ ਹਰੀਕੇ ਹੈਡਵਰਕਸ ਤੇ ਪਾਣੀ ਆ ਰਿਹਾ। ਅੱਗੇ ਪੌਂਗ ਡੈਮ ਦੀ ਗੱਲ ਕਰਦੇ ਹਾਂ, ਜਿਹੜਾ ਬਿਆਸ ਦਰਿਆ ਤੇ ਬਣਿਆ ਹੋਇਆ, ਉਹ ਵੀ ਜਿਹੜੀ ਰਿਪੋਰਟ ਹੈਗੀ ਏ ਤੇਈ ਜੁਲਾਈ ਸਵੇਰ ਦੀ ਛੇ ਵਜੇ ਦੀ ਰਿਪੋਰਟ। ਉਹਦੇ ਵਿੱਚ ਆਪਾਂ ਇਹਦਾ ਪਾਣੀ ਦਾ ਪੱਧਰ ਚੌਦਾਂ ਸੌ ਫੁੱਟ ਤੱਕ ਜਾ ਸਕਦਾ ਤੇ ਉਹਦੇ ਵਿੱਚ ਤੇਰਾਂ ਸੌ ਬਵੰਜਾ ਫੁੱਟ ਤੇ ਇਸ ਟਾਈਮ ਪਾਣੀ ਰਿਪੋਰਟ ਹੈਗਾ। ਤੇਰਾਂ ਸੌ ਬਵੰਜਾ ਫੁੱਟ ਕਰੀਬ ਇਹ ਕਹਿ ਸਕਦੇ ਵੀ ਉਣੰਜਾ ਕੁ ਫੁੱਟ ਜਿਹੜਾ ਪਾਣੀ ਜਿਹੜਾ ਚੌਦਾਂ ਸੌ ਫੁੱਟ ਤੋਂ ਕਰੀਬ ਉਣੰਜਾ ਫੁੱਟ ਪਾਣੀ ਜਿਹੜਾ ਥੱਲੇ ਹੈਗਾ ਪੂਰੀ ਸਮਰੱਥਾ ਤੋਂ। ਸੋ ਦੂਸਰੇ ਬੰਨੇ ਜੇਕਰ ਅੱਗੇ ਗੱਲ ਕਰਦੇ ਆਪਾਂ, ਜਿਹੜਾ ਇਹਦੇ 'ਚ ਪਾਣੀ ਆ ਰਿਹਾ ਇੱਕ ਲੱਖ ਉਨੱਤੀ ਹਜ਼ਾਰ ਨੌ ਸੌ ਇਕੱਤੀ ਕਿਊਸਕ ਜਿਹੜਾ ਪਾਣੀ ਆ ਰਿਹਾ ਪੌਂਗ ਡੈਮ ਦੇ ਵਿੱਚ, ਪੌਂਗ ਡੈਮ ਦੇ ਵਿੱਚ ਪਾਣੀ ਆ ਰਿਹਾ ਤੇ ਅੱਗੇ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਉਹ ਛੱਡਿਆ ਜਾ ਰਿਹਾ ਕਰੀਬ ਚੌਦਾਂ ਹਜ਼ਾਰ ਦਸ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਬਿਆਸ ਦਰਿਆ ਦੇ ਵਿੱਚ। ਅੱਗੇ ਥੀਮ ਡੈਮ ਦੀ ਗੱਲ ਕਰਦੇ ਹਾਂ, ਥੀਮ ਡੈਮ ਦੀ ਤੇ ਇਹ ਵੀ ਸਵੇਰ ਦੀ ਆਪਣੇ ਕੋਲ ਰਿਪੋਰਟ ਹੈ ਤੀਹ ਜੁਲਾਈ ਦੀ ਸਵੇਰ ਦੀ ਛੇ ਵਜੇ ਦੀ ਰਿਪੋਰਟ। ਉਹਦੇ ਵਿੱਚ ਆਪਾਂ ਗੱਲ ਕਰੀਏ ਤੇ ਸਤਾਰਾਂ ਸੌ ਇਕੱਤੀ ਫੁੱਟ ਤੇ ਪੱਧਰ ਤੇ ਨਾਲ ਹੀ ਸੋਲਾਂ ਸੌ ਕਰੀਬ ਸੋਲਾਂ ਸੌ ਸਤਾਹਠ ਫੁੱਟ ਤੇ ਜਿਹੜਾ ਪਾਣੀ ਸੋਲਾਂ ਸੌ ਸੱਤ ਫੁੱਟ ਤੇ ਸੋਲਾਂ ਸੌ ਸਤਾਹਠ ਫੁੱਟ, ਸੌਰੀ, ਸੋਲਾਂ ਸੌ ਸਤਾਹਠ ਫੁੱਟ ਤੇ ਜਿਹੜਾ ਪਾਣੀ ਮੌਜੂਦ ਹੈਗਾ। ਸੋ ਇਹਦੇ ਵਿੱਚ ਜੇਕਰ ਅੱਗੇ ਆਪਾਂ ਗੱਲ ਕਰਾਂਗੇ ਤਾਂ ਪਾਣੀ ਦਾ ਜਿਹੜਾ ਇਹਦੇ ਵਿੱਚ ਪਾਣੀ ਆ ਰਿਹਾ ਕਰੀਬ ਪੱਚੀ ਹਜ਼ਾਰ ਤੇ ਦਸ ਹਜ਼ਾਰ ਜਿਹੜਾ ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ ਰਾਵੀ ਦਰਿਆ ਦੇ ਵਿੱਚ। ਸੋ ਇਹ ਅੱਜ ਦੀ ਰਿਪੋਰਟ ਸੀ ਤੇ ਨਾਲ ਤੁਹਾਡੇ ਨਾਲ ਲਾਈਵ ਲੋਕੇਸ਼ਨ ਸਾਂਝੀ ਕੀਤੀ ਹਰੀਕੇ ਹੈਡਵਰਕਸ ਤੋਂ। ਕਰੀਬ ਕਹਿ ਸਕਦੇ ਹਾਂ ਵੀ ਕਿਸੇ ਵੀ ਡੈਮ ਦੇ ਵਿੱਚ, ਕਿਸੇ ਵੀ ਦਰਿਆ ਦੇ ਵਿੱਚ, ਸਿਰਫ ਪੌਂਗ ਡੈਮ ਦੇ ਵਿੱਚ ਥੋੜਾ ਜਿਹਾ ਕਹਿ ਸਕਦੇ ਵੀ ਨੇੜਲੇ ਭਵਿੱਖ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਥੋੜਾ ਬੜਾ ਖਤਰਾ ਹੋ ਸਕਦਾ। ਦੂਜੇ ਦੋਨਾਂ ਡੈਮਾਂ ਦੀ ਗੱਲ ਕਰਦੇ ਹਾਂ, ਭਾਵੇਂ ਉਹ ਭਾਖੜਾ ਡੈਮ ਦੀ ਗੱਲ ਕਰਦੇ ਹਾਂ, ਥੀਨ ਡੈਮ ਦੀ ਗੱਲ ਕਰਦੇ ਹਾਂ, ਕਿਸੇ ਤਰ੍ਹਾਂ ਦਾ ਕਿਸੇ ਵੀ ਦਰਿਆ ਦੇ ਵਿੱਚ ਕੋਈ ਖਤਰਾ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਸੋ ਅੱਜ ਦੀ ਅਪਡੇਟ ਸੀ ਤੀਹ ਜੁਲਾਈ ਸਵੇਰ ਦੀ ਛੇ ਵਜੇ ਦੀ। ਸੋ ਲਾਈਵ ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਹਰੀਕੇ ਹੈਡਵਰਕਸ ਤੋਂ ਸ਼ਾਮ ਦੇ ਸੱਤ ਵੱਜ ਕੇ ਪੰਦਰਾਂ ਸੌ ਪੰਦਰਾਂ ਮਿੰਟ ਦੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨਾਲ ਲਗਾਤਾਰ ਜੁੜੇ ਰਹਿਣਾ। ਪਾਣੀ ਦੀ ਹਰੇਕ ਤਰ੍ਹਾਂ ਦੀ ਅਪਡੇਟ, ਕਿਸੇ ਤਰ੍ਹਾਂ ਦੀ ਵੀ ਕੋਈ ਅਪਡੇਟ ਹੈਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।